ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ। ਦੋਸਤੋ, ਅੱਜ ਦਿਨ ਐਤਵਾਰ ਆ ਤੇ ਹਰ ਐਤਵਾਰ ਦੀ ਐਤਵਾਰ ਪਿੰਡ surewala bakramandi ਲੱਗਦੀ ਆ। ਉਹ ਦੋਸਤੋ ਲੱਗ ਚੁੱਕੀ ਆ, ਲਾਈਵ ਹੋ ਚੁੱਕੇ ਆ ਦੋਸਤੋ। ਤੇ ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾ ਦਾਂਗੇ। ਬਾਕੀ ਤੁਹਾਨੂੰ ਮੰਡੀ ਜ਼ਰੂਰ ਦਿਖਾਵਾਂਗੇ ਤੁਰ ਫਿਰ ਕੇ ਸਾਰੀ।
ਉਹ ਬੱਕਰਾ ਲੈ ਲਈਏ।
ਬਸ ਜੀ ਬਸ। ਹਾਂਜੀ ਹਾਂਜੀ।
ਵਪਾਰੀ ਸਾਹਿਬ।
ਆ ਯਾਰ ਲਾਈਵ YouTube ਤੇ ਕਿੱਥੋਂ ਆ ਜਾਊਗਾ ਯਾਰ? ਮੈਨੂੰ ਫੋਟੋ ਆਪਦੇ ਵਾਲੇ ਪਾਸੇ, ਕੈਮਰਾ ਪਰੇ ਨੂੰ ਕਰਨਾ।
ਕੈਮਰਾ ਪਰੇ ਨੂੰ?
ਹੂੰ।
ਆ ਪਰੇ ਨੂੰ ਹੀ ਆ ਕੈਮਰਾ।
ਉਰੇ ਨੂੰ ਆ।
ਆ ਪਰੇ ਨੂੰ।
ਹਾਂ, ਹੁਣ ਹੋਇਆ।
ਹੈਂ?
ਅੱਗੇ ਹੋ ਗਿਆ ਜੀ, ਫਿਰ ਫੇਰ ਉਂਗਲ ਵੱਜ ਗਈ।
ਕੀ ਕੱਲੀ ਜਾਂਦਾ?
ਲਓ ਜੀ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਬੱਕਰਾ ਮੰਡੀ ਲਾਈਵ YouTube ਤੇ। ਜਿਹੜੇ ਮੇਰੇ ਵੀਰ ਜੁੜੇ ਆ ਉਹ ਸ਼ੇਅਰ ਜ਼ਰੂਰ ਕਰ ਦਿਓ ਜੀ। ਬਰਬਰੀ ਜਾਨਵਰ ਤੁਹਾਨੂੰ ਦਿਖਾਉਣੇ ਆ। ਬਹੁਤ ਜ਼ਿਆਦਾ ਵਧੀਆ ਪ੍ਰਬੰਧ ਹੁੰਦੇ ਆ। ਇੱਕ ਬਾਈ ਸੁੱਖਾ ਸਾਡਾ ਧੂੜਕੋਟ ਤੋਂ ਇਹ ਬੱਕਰੀਆਂ ਲੈ ਕੇ ਆਇਆ ਤੇ ਇਹ ਬੱਕਰੀ ਇੱਕ ਵਿਖਾਉਣ ਵਾਲੀ ਆ, ਉਹ ਤੁਹਾਨੂੰ ਲਾਈਵ ਦਿਖਾਉਣੇ ਆ। ਬਾਈ ਬੱਕਰੀ ਵਿਖਾਈ ਉਹ ਜਿਹੜੀ ਬਾਹਲੇ ਚੰਗੇ ਲੇਵੇ ਵਾਲੀ। ਹਾਂ ਸੂਈ, ਉਹਦਾ ਲੇਵਾ ਵਿਖਾਈ ਮਾੜਾ ਜਿਹਾ। ਬੱਚੇ ਦੀ ਲੋੜ ਹੀ ਨਹੀਂ, ਬੱਚੇ ਆਪ ਉੱਥੇ ਵਿਖਾ ਦਾਂਗੇ। ਹੋਰ ਕੀ ਹਾਲ ਆ ਬਾਈ? ਲਓ ਵੀ ਆਹ ਬੱਕਰੀ ਆ ਬਾਈ ਕੋਲੇ ਤੇ ਬਹੁਤ ਚੰਗਾ ਹਵਾਨਾ ਇਹਦਾ। ਬਹੁਤ ਘੱਟ ਬੱਕਰੀਆਂ ਨੂੰ ਲੱਗਿਆ ਹੁੰਦਾ ਇਹੋ ਜਿਹਾ ਹਵਾਨਾ, ਦੇਖ ਸਕਦੇ ਹੋ ਤੁਸੀਂ। ਪਰ ਇਹਨੂੰ ਵੀ ਮੂੰਹ ਕਰੀ ਬਾਈ, ਪਰ ਇਹਨੂੰ ਮੂੰਹ ਕਰ ਦੇ, ਤੋਰ ਦੇ। ਦੇਖੋ ਦੋਸਤੋ ਹਵਾਨਾ ਬੱਕਰੀ ਦਾ, ਕਿਆ ਬਾਤਾਂ ਹੈ। ਕੀ ਮੁੱਲ ਮੰਗਿਆ ਬਾਈ ਸੁੱਖੇ?
ਇਹਦਾ 35,000 ਜੀ।
35,000 ਮਾਨਤਾਨ ਹੋ ਜਾਊਗਾ। ਤੇ ਬੱਚੇ ਕਿੰਨੇ ਇਹਦੇ? ਉਹ ਗੱਡੀ 'ਚ ਆ, ਐਸ ਗੱਡੀ 'ਚ ਆ? ਲਓ ਵੀ ਬੱਚੇ ਵੀ ਦੇਖਣ ਵਾਲੇ ਆ, ਬਾਹਲੇ ਮੋਟੇ ਬੱਚੇ ਆ। ਆਹ ਬੈਠੇ ਆ ਜਿਹੜੇ, ਬਹੁਤ ਨਿੱਗਰ ਬੱਚੇ ਆ, ਬਾਹਲੇ ਭਾਰੇ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਆ ਬੱਕਰੀ।
ਇਹਨੂੰ 12 ਦਿਨ ਹੋਏ ਆ ਵੀਰੇ।
12 ਦਿਨ ਬਸ ਹੁਣ ਦੁੱਧ ਤੇ ਆਉਣ ਵਾਲੀ ਆ।
ਹਾਂ, 12 ਦਿਨਾਂ ਦੇ ਬੱਚੇ ਆ ਹਜੇ ਉਹ।
ਠੀਕ ਆ, ਬਹੁਤ ਨਿੱਗਰ ਆ ਬੱਚੇ ਬੈਠੇ ਆ ਤੇ ਪਰ ਅੱਗੇ ਮੈਂ ਵੇਖ ਕੇ ਗਿਆ ਸੀ, ਖੜੇ ਸੀ ਜਦੋਂ ਪੂਰੇ ਦਰਮਟ ਵਰਗੇ ਬੱਚੇ ਸੀ। ਲਓ ਵੀ ਮਿੱਤਰੋ, ਮੇਲੇ ਦਾ ਰੂਪ ਧਾਰਨ ਕਰੀ ਖੜੀ ਆ ਮੰਡੀ। ਪਹੁੰਚੇ ਨਹੀਂ ਯਾਰ ਬੰਦੇ, ਕੀ ਗੱਲ ਬਣ ਗਈ ਹੈ? ਆ ਵੀ ਬਰਬਰੀ ਨਾਗ ਤੁਹਾਨੂੰ ਦਿਖਾਉਣੇ ਆ ਇੱਕ ਆ। ਪਹਿਲਾਂ ਫੇਸਬੁੱਕ ਤੇ ਵੀ ਦਿਖਾ ਕੇ ਗਿਆ ਮੈਂ ਤੇ ਹੁਣ YouTube ਤੇ ਵੀ ਦਿਖਾਉਣੇ ਆ ਤੁਹਾਨੂੰ। 22,000 ਇਹਦਾ ਮੁੱਲ ਆ ਤੇ ਮਗਰ ਇੱਕ ਪੱਠ ਆ ਇਹਦੇ, ਬਹੁਤ ਸੋਹਣੀ ਆ ਉਹ ਛੋਟੀ। ਦੇਖੋ ਤੁਸੀਂ। ਹਾਂਜੀ ਬਾਈ ਜੀ, ਕਿਹਨੇ ਮਾਰੀ ਆਵਾਜ਼? ਹਾਂਜੀ,
ਉਹ ਮੈਨੂੰ ਆਦੇ ਗਰੁੱਪ ਚ ਪਾ ਲਾ ਕਿਤੇ।
ਪਾਉਣਾ ਬਈ ਪਾਉਣਾ, ਬਸ ਮੈਂ ਵੀਡੀਓ YouTube ਤੇ ਪਾਈ ਹੋਇਆ ਪਹਿਲਾਂ ਲਾਈਵ, ਬਸ ਮੈਂ ਆ ਕੇ ਆਉਣਾ ਤੇਰੇ ਕੋਲ।
ਆ ਜਾ।
ਦੇਖੋ ਦੋਸਤੋ, ਮੰਡੀ ਦੇ ਵਿੱਚ ਬਹੁਤ ਹੀ ਵਧੀਆ ਰਸ਼ ਆ, ਚੰਗੇ ਸੌਦੇ ਹੁੰਦੇ ਆ। ਕੁਛ ਕੁ ਵੀਰ ਤਾਂ ਵੇਚ ਕੇ ਤੁਰੇ ਵੀ ਜਾਂਦੇ ਆ, ਦੇਖ ਸਕਦੇ ਹੋ ਤੁਸੀਂ।
ਅੱਧਾ ਹੀ ਪਾ ਲਿਆ ਯਾਰ, ਤੂੰ ਬੱਕਰੀਆਂ ਮੈਂ ਫੜ
ਵੇਚਤਾ ਬਾਈ ਬੱਕਰਾ?
ਨਾ ਬਾਈ, ਖੜਾ ਹੈ।
ਠੀਕ ਆ। ਆਹ ਪੱਠ ਕਿਵੇਂ ਆ?
ਠੀਕ ਆ ਬਾਈ।
ਕੀ ਮੰਗਦਾ ਇਹਦਾ ਬਾਈ? 9000। ਜ਼ਿਲ੍ਹਾ ਬਠਿੰਡਾ ਜੀ। ਕਿੰਨੇ ਕਿਲੋਮੀਟਰ ਬਣ ਜਾਂਦਾ ਇੱਥੋਂ?
ਇੱਥੋਂ ਹੋਊਗਾ 55 ਕਿਲੋਮੀਟਰ।
ਲੈ ਵੀ 55 ਕਿਲੋਮੀਟਰ ਤੋਂ ਬਾਈ ਚੱਲ ਕੇ ਆਇਆ ਤੇ ਜਾਨਵਰ ਇਹਨਾਂ ਦੇ ਤੁਹਾਨੂੰ ਦਿਖਾਉਣੇ ਆ ਆਪਾਂ। ਆਹ ਪੱਠ ਆ, 9000 ਰੁਪਈਆ ਮੰਗਦਾ, ਬੀਟਲ ਆ, ਬਹੁਤ ਚੰਗੀ ਆ, ਬਹੁਤ ਚੰਗੀ ਆ। ਤੇ ਆਹ ਬੱਕਰਾ ਇਹਦਾ 15,000 ਰੁਪਈਆ ਮੰਗਿਆ ਇਹਨੇ। ਆਹ ਬੱਕਰਾ ਬੀਟਲ ਲੋਹੀਆ ਕਲਰ ਦਾ, ਇਹਦਾ 15,000 ਰੁਪਈਆ ਮੰਗਿਆ। ਆ ਬਰਬਰੀ ਪੱਠਾਂ ਕਾਲੇ ਦੋਵੇਂ ਬੱਕਰੇ ਹੀ ਆ।
ਬੱਕਰੇ ਆ ਬਾਈ ਯਾਰ। ਹਾਂ, ਕੋਈ ਆ ਲਿਆ ਗਾ ਕੇ ਦਾ।
ਕੀ ਮੁੱਲ ਦੇ ਆ ਇਹ?
ਉਹ ਯਾਰ ਦੇ ਦਾਂਗੇ ਹਿਸਾਬ ਨਾਲ।
ਚੱਲ ਠੀਕ ਆ। ਇਧਰ ਬੀਟਲ ਖੜੀਆਂ। ਮਹਾਰਾਜ ਜੀ, ਕਿਹੜੇ ਪਿੰਡੋਂ ਆਏ ਬਾਈ ਜੀ?
ਹਾਂ, ਕੋਣ?
ਵੰਗਲ ਸ਼ਹਿਰ। ਠੀਕ ਆ। ਕਿੰਨੇ ਨਾਗ ਲਿਆਏ ਬਾਈ?
14 ਨਾਗ ਜੀ।
14 ਨਾਗ। ਵਿਕਿਆ ਕੋਈ? ਹਜੇ ਤਾਂ ਹੀ ਵਿਕਿਆ ਨਹੀਂ ਹੈ, ਹਜੇ ਹੁਣ ਬਸ ਵੇਚ ਸ਼ੁਰੂ ਹੋ ਜੂਗੀ ਹੁਣ। ਆਹ ਬੱਕਰੀ ਗੱਭਣ ਆ ਬਾਈ?
ਇਹ ਪੱਠ ਬੱਕਰਾ ਜੀ।
ਇਹਦੇ ਮਗਰ ਕੀ ਮੁੱਲ ਆ ਇਹਦਾ?
ਇਹ 30,000 ਜੀ।
ਲਓ ਵੀ ਇਹਦਾ 30,000 ਰੁਪਈਆ, ਮਗਰ ਦੋ ਬੱਚੇ ਆ ਇਹਦੇ।
ਆਹ ਤਿੰਨੇ ਗੱਭਣ ਜੀ।
ਹਾਂ, ਤਿੰਨੇ ਗੱਭਣਾ। ਇਹ ਕੀ ਕੀ ਭਾਅ ਦੀਆਂ?
ਇਹਦਾ 25 ਹੈ ਜੀ, ਦੋਨਾਂ ਦਾ 25 25 ਇਹਨਾਂ ਦਾ।
ਥੱਲੇ ਜਿਹੜੀ ਬੈਠੀ ਉਹਦਾ ਵੀ 25?
ਹਾਂਜੀ।
ਤੇ ਉਹ ਕਾਲੀ ਦਾ?
ਇਹ ਵੀ 25 ਹੈ ਜੀ।
ਵੱਡੀ ਦਾ ਇਹਦਾ ਵੀ 25 ਹੈ। ਠੀਕ ਆ ਬਾਈ।
ਲਓ ਵੀ ਯਾਰ, ਜਾਨਵਰ ਬਹੁਤ ਚੰਗੇ ਆ ਬਾਈਆਂ ਕੋਲੇ।
ਓਏ ਆਪਣੇ ਬੱਕਰੀ ਦੇ ਬਣਾ ਆ ਜਾ।
ਹਾਂਜੀ, ਵਿਖਾਓ ਜੀ। ਲਓ ਵੀ, ਬਹੁਤ ਚੰਗੀ ਬੱਕਰੀ। ਬੱਚੇ ਕਿੰਨੇ ਇਹਦੇ ਮਗਰ?
ਉਹਦੇ ਮਗਰ ਦੋ ਆ।
ਆਹ ਤਾਂ ਬੱਕਰੇ ਆ ਦੋਵੇਂ ਹਨਾ?
ਇਹ ਬੱਕਰੇ ਦੇ ਤਿੰਨੇ ਹੀ।
ਤਿੰਨੇ ਹੀ ਬੱਕਰੇ ਆ। ਕੀ ਕੀ ਮੁੱਲ ਦੇ ਜੀ ਇਹ?
ਆ ਜੋੜੀ ਦਾ 16,000 ਰੁਪਈਆ।
ਆਹ ਜੋੜੀ 16,000 ਦੀ ਹੈ। ਪਰਲਾ ਕਾਲਾ ਤੇ ਆ ਵਿਚਾਲੜਾ।
ਹਾਂ, ਇਹਦੇ 7000 ਆ।
ਠੀਕ ਹੈ ਜੀ। ਇਹਦਾ 7000 ਕੱਲੇ ਦਾ। ਠੀਕ ਆ ਜੀ। ਉਹ ਕਾਲੀ ਬੱਕਰੀ ਕਿਸ ਵੇਗਾ?
ਇਹ ਬੱਚੇ ਦੋ ਜੀ।
ਇਹਦੇ ਦੋ ਬੱਚੇ ਆ। ਲਓ ਵੀ ਅੰਕਲ, ਬੱਕਰੀ ਬਹੁਤ ਚੰਗੀ ਅੰਕਲ ਦੀ, ਦੋ ਬੱਚੇ ਆ।
ਆ ਪੱਠਾਂ ਦੋਨੇ।
ਆਹ ਬੱਕਰਾ ਪਾਠਾ?
ਦੋਨੇ ਪੱਠਾਂ।
ਦੋਵੇਂ ਪੱਠਾਂ। ਲੈ ਵੀ, ਦੋਵੇਂ ਪੱਠਾਂ ਕਾਲੀਆਂ ਸ਼ਾਹ।
ਕੀ ਆਖਣੀ ਆ ਪੱਠੇ?
ਤੇ ਆ ਬੱਕਰੀ ਆ।
ਚਾਰ ਦੰਦ।
ਮੂੰਹ। ਸਤਿ ਸ੍ਰੀ ਅਕਾਲ ਜੀ। ਲੈ ਵੀ, ਹਵਾਨਾ ਬੰਬੀ ਆ।
3 ਕਿਲੋ ਦੀ ਗਰੰਟੀ ਆ।
ਵਾਹ ਬਾਈ, ਅੰਕਲਾਂ ਦਾ 3 ਕਿਲੋ ਦੀ ਗਾਰੰਟੀ ਆ ਹੈ।
ਗਰੰਟੀ ਤੇ ਭੇਜਾਂਗੇ ਬੱਕਰੀ। ਹਾਂ,
ਠੀਕ ਆ ਯਾਰ, ਕੱਦ ਕਾਠ ਵਾਲੀ ਆ ਬੱਕਰੀ ਦੁੱਧ।
ਚਾਰ ਦੰਦ ਆ।
ਜਵਾਨ ਆ। ਪਹਿਲਾ ਸੂਆ ਹੀ ਸੂਈ ਆ ਦਾ ਮਤਲਬ ਦੂਜਾ?
ਦੂਜਾ, ਦੂਜਾ।
ਦੂਜਾ ਸੂਆ ਸੂਈ ਆ।
ਚਾਰ ਦੰਦ ਇਹ ਜਵਾਨ ਕਿੱਥੋਂ ਹੋ ਗਏ?
ਆਹੋ, ਹਜੇ ਤਾਂ 6 ਕਰਨੇ ਆ ਫਿਰ।
ਆ ਪਹਿਲਣਾ ਪੱਠ ਦੋ ਦੰਦ ਆ।
ਆ ਪਹਿਲਾ ਸੂਆ।
ਇਹਦੇ ਮਗਰੋਂ ਪੱਠ ਅੱਛਾ ਜੀ।
ਆਹ ਪੱਠ ਕਾਲੇ ਜੇ ਛੇਰੀ।
ਹਾਂ ਹਾਂ,
ਆਹ ਪੱਠ ਆ ਇਹਦੇ ਮਗਰ। ਤੇ ਇਹਦਾ ਕੀ ਮੁੱਲ ਆ ਜੀ?
ਇਹਦਾ 25,000 ਰੁਪਈਆ ਜੀ।
ਪਹਿਲਾ ਸੂਆ ਸੂਈ ਆ ਹੈ।
ਪਹਿਲਾ ਸੀ, ਦੋ ਦੰਦ ਆ।
ਲਓ ਵੀ, ਹਵਾਨਾ ਇਹਦਾ ਵੀ ਬੰਬ ਹੀ ਆ।
2-2.5 ਕਿਲੋ ਦੁੱਧ ਹੈ।
ਵਾਹ ਜੀ, ਪਹਿਲੇ ਸੂਏ।
ਪਹਿਲੀ ਸੂਈ ਦੀ ਪੱਠ ਦੇ।
ਠੀਕ ਹੈ ਜੀ। ਤੇ ਆ ਇਹਦਾ ਬਾਈ ਰੰਗ।
ਇਹ ਨਹੀਂ ਆਪਣੀ,
ਠੀਕ ਹੈ।
ਹੈਲੋ।
ਬਹੁਤ ਚੰਗੇ ਨਗ ਆ ਤੇ surewala bakramandi
ਇਹੀ ਆਪਣੀ ਹੈ।
ਹਰ ਮੰਗਲਵਾਰ ਹਰੀਕੇ ਕਲਾਂ ਬੱਕਰਾ ਮੰਡੀ ਲੱਗਦੀ ਆ ਦਾਣਾ ਮੰਡੀ ਦੇ
ਵਿਖੇ ਪਹੁੰਚੇ ਆ।
ਆ ਭੇਜ ਦੀ ਮੇਰੀ ਬਣਾ ਨੰਬਰ ਲੜਾ ਕੀ ਜਿਹੜਾ ਬੱਕਰੀਆਂ ਘਰੇ
ਵਿੱਚ,
ਹੈਂ,
ਹੋਰ ਨੰਬਰ ਪਾ ਦੇ ਤੇ ਮੇਰਾ
ਸੂਰੇ ਵਾਲਾ ਰੋਡ ਤੇ, ਹਰ ਮੰਗਲਵਾਰ।
ਪਾ ਦੇਣਾ, ਪਾ ਦੇਣਾ।
ਹੈਗਾ ਨੰਬਰ ਤੇਰੇ ਕੋਲੇ?
ਨਾ, ਪਰਚੀ ਦਿਖਾ ਦੇ।
ਕ੍ਰਿਸ਼ਨ ਸਿੰਘ ਸੱਤਿਆਨਾਥ।
ਬਾਈ ਆਪੋ ਆਪਣੇ ਨਗਾਂ ਦੀ ਐਂਟਰੀ ਪਰਚੀ ਲੈ ਲਓ ਬਾਈ, ਪਰਚੀ ਦੇ ਬਗੈਰ ਕਿਸੇ ਦਾ ਕੋਈ ਨਗ ਨਾ ਆਵੇ।
ਨੰਬਰ ਤੁਹਾਨੂੰ ਦੱਸ ਦਿੰਨੇ ਆ।
ਭੈਣ ਚੋਦ, ਤੂੰ ਕਿੱਥੋਂ ਦੁੱਧ ਚੋਣ ਦੇ ਦੇਂਗੀ? ਢੁੱਡ ਮਾਰਦੀ ਆ।
ਆ ਲਓ ਜੀ, ਆ ਨੰਬਰ ਕ੍ਰਿਸ਼ਨ ਸਿੰਘ ਮੈਂਬਰ,
ਲਓ ਇਹ ਨੰਬਰ ਅੰਕਲ ਦਾ ਤੁਹਾਨੂੰ ਦਿਖਾ ਦਿੰਨੇ ਆ। ਕ੍ਰਿਸ਼ਨ ਸਿੰਘ ਮੈਂਬਰ, 85449 11225, 85449 11225 ਨੰਬਰ ਹੈ ਇਹਨਾਂ ਦਾ, ਪਿੰਡ ਛੱਤਿਆਣਾ।
ਪਿੰਡ ਸੱਤਿਆ। ਹਾਂਜੀ,
ਠੀਕ ਹੈ ਜੀ। ਲਓ ਵੀ, ਬੱਕਰੀਆਂ ਬਹੁਤ ਚੰਗੀਆਂ ਤੇ surewala bakramandi ਤੇ ਪਹੁੰਚੋ।
ਜਿਹੜਾ ਮਰਜ਼ੀ ਮਾਲ ਲੈ, ਫਿਰ ਇਹ ਨਹੀਂ
ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਤੇ ਜੇ ਘਰੇ ਮਿਲਣਾ ਚਾਹੁੰਦੇ ਆ ਤਾਂ ਤੁਸੀਂ ਘਰੇ ਵੀ ਜਾ ਕੇ ਸੰਪਰਕ ਕਰ ਸਕਦੇ ਹੋ। ਲੰਗਰ ਪਾਣੀ ਛਕ ਲਿਆ
ਹਾਂ, ਜਲ ਪਾਣੀ ਤੇ ਹਾਂ, ਜਲ ਪਾਣੀ ਛਕ ਲਿਆ ਤੇ ਉੱਥੋਂ ਮਾੜੀ ਫੇਰੀ ਪਾਉਣੀ ਸੀ।
ਹੈਂ? ਬਸ ਠੀਕ। ਕਿੱਥੇ ਜੀ?
ਆ ਜਾ।
ਲਓ ਜੀ ਮਿੱਤਰੋ, ਹੁਣ ਤੁਹਾਨੂੰ ਵੀਡੀਓ ਦੇ ਨਾਲ ਮਿਲਾਂਗੇ। ਧੰਨਵਾਦ ਜੀ।
ਨਾਲ ਦੀ ਨਾਲ ਹੀ ਹੋ ਜਾਣਾ, ਤੂੰ ਲਾਈਵ ਜਮਾ। ਬਾਬੇ ਕੋਲ ਨੇ ਬਣਾਈ
ਕਿੱਥੋਂ ਕੱਟਿਆ, ਕਿੱਥੋਂ ਜਾਊਗਾ ਯਾਰ ਇਹ?
ਬਣ ਗਈ।
ਹੂੰ ਹੂੰ
ਕੀ ਗੱਲ ਆ? ਆ ਗਿਆ, ਨਹੀਂ ਆ ਗਿਆ।
ਬਸ ਹੋ ਗਿਆ, ਹੋ ਗਿਆ।
ਉਹ ਮੁੰਡੇ ਦੀ ਬਣਾ ਦੇ ਯਾਰ।